ਜਦ ਵੀ ਪੰਜਾਬ 'ਚ ਕਿਸੇ ਨਵੀਂ ਚੀਜ਼ ਦਾ ਨਿਰਮਾਣ ਹੁੰਦਾ ਹੈ, ਲੋਕ ਆਹੀ ਉਮੀਦ ਕਰਦੇ ਨੇ ਕਿ ਇਹ ਚੀਜ਼ ਪੁਰਾਣੀਆਂ ਚੀਜ਼ਾਂ ਵਾਂਗੂ ਲੰਬੇ ਸਮੇਂ ਤੱਕ ਟਿਕੀ ਰਹੂਗੀ। ਲੋਕ ਆਹੀ ਉਮੀਦ ਕਰਦੇ ਨੇ ਕਿ ਜਦੋਂ ਕੋਈ ਚੀਜ਼ ਬਣ ਰਹੀ ਹੈ, ਇਹ ਲੰਬੇ ਸਮੇਂ ਤੱਕ ਟਿਕੀ ਰਵੇ ਤਾਂ ਕਿ ਲੋਕ ਵੀ ਲੰਬੇ ਸਮੇਂ ਤੱਕ ਇਸ ਦਾ ਇਸਤੇਮਾਲ ਕਰ ਸਕਣ। ਪਰ ਜਦੋਂ ਪਤਾ ਚੱਲਦਾ ਕਰੋੜਾਂ ਰੁਪਏ ਦੀ ਲਾਗਤ ਨਾਲ ਬਣੀ ਚੀਜ਼ ਕੁਝ ਦਿਨ ਵੀ ਨਾ ਕੱਢ ਸਕੇ, ਜਦੋਂ ਕੁਝ ਦਿਨ ਵੀ ਨਹੀਂ ਕੱਢਦੀ, ਫਿਰ ਲੋਕਾਂ ਨੂੰ ਪਤਾ ਚੱਲਦਾ ਹੈ, ਦੁੱਖ ਵੀ ਹੁੰਦਾ ਹੈ ਕਿ ਅਸੀਂ ਜਿਹੜਾ ਇੰਨਾ ਪੈਸਾ ਟੈਕਸ ਰਾਹੀਂ ਭਰ ਰਹੇ ਹਾਂ, ਉਸ ਪੈਸੇ ਦਾ ਇਸਤੇਮਾਲ ਹੁੰਦਾ ਕਿੱਦਾਂ ਪਿਆ। ਪੰਜਾਬ ਵਿੱਚ ਪਾੜ ਪੈ ਗਿਆ ਇੱਕ ਨਦੀ ਵਿੱਚ, ਨਦੀ 'ਚ ਪਾੜ ਪੈ ਗਿਆ 40 ਫੁੱਟ ਡੂੰਘਾ। ਕਰੋੜਾਂ ਰੁਪਏ ਦੀ ਲਾਗਤ ਨਾਲ ਇਹ ਨਦੀ ਜਿਹੜੀ ਆ ਬਣ ਰਹੀ ਸੀ, ਪਰ ਪਾੜ ਪੈ ਗਿਆ। ਇਸ ਨਦੀ ਦੇ ਕੰਮ ਨੂੰ ਪੂਰਾ ਮੁਕੰਮਲ ਹੋਣ ਤੋਂ ਪਹਿਲਾਂ ਹੀ ਵੱਡਾ ਪਾੜ ਪੈ ਗਿਆ। ਲੋਕਾਂ ਨੂੰ ਹਫੜਾ ਦਫੜੀ ਪੈ ਗਈ ਕਿਉਂਕਿ ਸਾਰਿਆਂ ਨੇ ਝੋਨਾ ਬੀਜਿਆ ਹੋਇਆ। ਕਹਿੰਦੇ ਜਦੋਂ ਇਹ ਨਦੀ ਬਣ ਰਹੀ ਸੀ ਤਾਂ ਉਸ ਵੇਲੇ ਵੀ ਨੇੜੇ ਤੇੜੇ ਦੇ ਲੋਕ ਕਹਿ ਰਹੇ ਸਨ ਕਿ ਜੇਕਰ ਪਾੜ ਪੈ ਜਾਂਦਾ ਇਸ ਨਦੀ ਵਿੱਚ ਤਾਂ ਕਈ ਅਜਿਹੇ ਪਿੰਡ ਨੇ ਜਿਹੜੇ ਇਸ ਨਦੀ ਦੇ ਪਾਣੀ ਦੇ ਵਹਾਅ ਦੇ ਅੰਦਰ ਡੁੱਬ ਜਾਣਗੇ ਤੇ ਉਹਨਾਂ ਦੀ ਫਸਲ, ਚਾਹੇ ਉਹ ਝੋਨਾ ਹੋਵੇ, ਚਾਹੇ ਕਣਕ ਹੋਵੇ ਜਾਂ ਹੋਰ ਕੋਈ ਵੀ ਫਸਲ ਹੋਵੇ, ਉਹ ਸਾਰੀ ਤੇ ਪਾਣੀ ਫਿਰ ਜਾਊਗਾ। ਉਹੀ ਹੋਇਆ, ਪਹਿਲੀ ਵਾਰ ਜਦੋਂ ਪਾਣੀ ਛੱਡਿਆ ਗਿਆ, ਤੇਜ਼ ਵਹਾਅ ਨਹੀਂ ਸਹਿ ਸਕੀ ਨਦੀ ਤੇ ਉਸ ਵਿੱਚ 40 ਫੁੱਟ ਡੂੰਘਾ ਪਾੜ ਪੈ ਗਿਆ। ਜਲਾਲਾਬਾਦ ਦੇ ਨੇੜੇ ਇਸ ਨਦੀ ਦੇ ਅੰਦਰ ਪਾੜ ਪਿਆ ਹੈ, ਜਿੱਥੇ ਕਰੋੜਾਂ ਰੁਪਏ ਲਾ ਕੇ ਇਹ ਨਦੀ ਬਣਾਈ ਗਈ ਸੀ। ਇਹ ਪੂਰੇ ਇਸ ਨਦੀ ਨੂੰ ਬਣਾਉਣ ਦਾ ਕੰਮ ਚੱਲਦਾ ਪਿਆ ਸੀਗਾ, ਪਰ ਕੰਮ ਮੁਕੰਮਲ ਹੋਣ ਤੋਂ ਪਹਿਲਾਂ ਹੀ ਵੱਡਾ ਪਾੜ ਪੈ ਗਿਆ, ਜਿਸ ਕਰਕੇ ਲੋਕਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਤੁਹਾਨੂੰ ਯਾਦ ਹੋਵੇਗਾ ਜਦੋਂ ਪੰਜਾਬ 'ਚ ਬੀਤੇ ਸਾਲ ਹੜ੍ਹ ਆਉਂਦੇ ਨੇ, ਤਬਾਹੀ ਮੱਚ ਜਾਂਦੀ ਹੈ ਹਰ ਪਾਸੇ, ਹਰ ਪਾਸੇ ਤਬਾਹੀ ਮੱਚ ਜਾਂਦੀ ਹੈ। ਘਰਾਂ ਦੇ ਘਰ ਰੁੜ ਜਾਂਦੇ ਨੇ, ਜ਼ਮੀਨਾਂ ਜਾਇਦਾਦਾਂ ਲੋਕਾਂ ਦੇ ਜੀਅ ਤੱਕ ਰੁੜ ਜਾਂਦੇ ਨੇ। ਉਹਨਾਂ ਦਾ ਮੁੜ ਵਸੇਬਾ ਹਾਲੇ ਤੱਕ ਹੋ ਨਹੀਂ ਪਾਇਆ। ਉਹ ਲੋਕ ਹਲੇ ਤੱਕ ਆਪਣੀ ਜ਼ਿੰਦਗੀ ਵਿੱਚ ਅੱਗੇ ਨੂੰ ਨਹੀਂ ਲੰਘ ਪਾਏ। ਉਹ ਲੋਕ ਹਲੇ ਵੀ ਇਸ ਉਮੀਦ 'ਚ ਬੈਠੇ ਨੇ ਕਿ ਜਿਹੜਾ ਸਾਡਾ ਸਮਾਨ, ਜਿਹੜੇ ਸਾਡੇ ਜ਼ਮੀਨ ਦੇ ਕਾਗਜ਼ਾਤ, ਗਹਿਣਾ ਗੱਟਾ ਰੁੜ ਗਿਆ ਸੀਗਾ ਪਿਛਲੀ ਵਾਰ ਪਾਣੀ 'ਚ, ਕਿਤੇ ਉਹ ਭੁੱਲ ਭੁਲੇਖੇ ਸਾਨੂੰ ਵਾਪਸ ਮਿਲ ਜਾਏ, ਅਸੀਂ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਸਕੀਏ। ਉਹਨਾਂ ਲੋਕਾਂ ਲਈ ਹਾਲੇ ਤੱਕ ਨਵਾਂ ਸਾਲ ਸ਼ਾਇਦ ਚੜ੍ਹਿਆ ਹੀ ਨਹੀਂ। ਜਲਾਲਾਬਾਦ ਦੇ ਨੇੜੇ ਤਕਰੀਬਨ 40 ਫੁੱਟ ਡੂੰਘਾ ਪਾੜ ਪਿਆ ਹੈ, ਜਿਸ ਦੀ ਮੁਰੰਮਤ ਕਰਨ ਲਈ ਉੱਚੇ ਅਧਿਕਾਰੀ ਵੀ ਪਹੁੰਚ ਗਏ ਨੇ। ਆਲਾ ਅਧਿਕਾਰੀਆਂ ਨੇ ਇਸ ਪੂਰੀ ਗੱਲ ਦਾ ਮੁਆਇਨਾ ਕਰ ਰਹੇ ਨੇ, ਜਾਇਜ਼ਾ ਕਰ ਰਹੇ ਨੇ ਕਿ ਕਿਹੜੀ ਗੱਲ ਪਿੱਛੋਂ ਪਾੜ ਪਿਆ ਹੈ। ਹੁਣ ਲੋਕਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਚੀਜ਼ ਦਾ, ਜਿਹੜੀ ਮਟੀਰੀਅਲ ਦਾ ਇਸਤੇਮਾਲ ਕੀਤਾ ਗਿਆ ਸੀਗਾ ਇਸ ਚੀਜ਼ ਨੂੰ ਬਣਾਉਣ ਵਿੱਚ, ਉਹ ਮਟੀਰੀਅਲ ਖਰਾਬ ਕੁਆਲਿਟੀ ਦਾ ਸੀਗਾ। ਮੁੱਖ ਮੰਤਰੀ ਭਗਵੰਤ ਸਾਹਿਬ ਨੂੰ ਕਹਿਣਾ ਚਾਹਾਂਗੇ, ਮੁੱਖ ਮੰਤਰੀ ਸਾਹਿਬ, ਇਹ ਜੇਕਰ ਇੱਕ ਪ੍ਰਾਈਵੇਟ ਕੰਟਰੈਕਟਰ ਨੂੰ ਟੈਂਡਰ ਗਿਆ ਹੈ ਇਹ ਪਾੜ ਬਣਾਉਣ ਦਾ, ਇਹ ਨਦੀ ਨੂੰ ਬਣਾਉਣ ਦਾ, ਤਾਂ ਉਹਦੇ ਖਿਲਾਫ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ। ਪਾਣੀ ਛੱਡਣ ਵਾਲੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਕਿ ਜਿਸਨੇ ਪਾਣੀ ਤੇਜ਼ ਵਹਾਅ ਨਾਲ ਛੱਡਿਆ। ਅਤੇ ਨਾਲ ਦੇ ਨਾਲ ਉਹਨਾਂ ਆਲਾ ਅਫਸਰਾਂ ਤੋਂ ਵੀ ਪੁੱਛਣਾ ਚਾਹੀਦਾ ਹੈ ਕਿ ਜੇਕਰ ਤੁਹਾਡੀ ਨਿਗਰਾਨੀ ਦੇ ਵਿੱਚ ਸਾਰਾ ਕੰਮ ਹੁੰਦਾ ਪਿਆ ਹੈ ਤਾਂ ਕਰੋੜਾਂ ਰੁਪਏ ਦੇ ਬਣੇ ਪ੍ਰੋਜੈਕਟ ਨਾਲ ਇੱਕੋ ਦਮ ਪਹਿਲੀ ਵਾਰ ਪਾਣੀ ਛੱਡਣ ਤੇ ਇੰਨਾ ਨੁਕਸਾਨ ਕਿਵੇਂ ਪਹੁੰਚ ਸਕਦਾ ਹੈ? ਜੇਕਰ ਇਹਨੂੰ ਹੱਲੇ ਬਣਾਉਣ ਲਈ ਕਰੋੜਾਂ ਰੁਪਏ ਲੱਗ ਗਏ ਨੇ, ਜਿਹੜਾ ਅੱਜ ਨੁਕਸਾਨ ਹੋਇਆ ਉਹਨੂੰ ਮੁਰੰਮਤ ਨੂੰ ਠੀਕ ਕਰਨ ਵਾਸਤੇ ਵੀ ਹੋਰ ਪੈਸਾ ਲੱਗੇਗਾ। ਯਾਨੀ ਜਿਹੜੀ ਚੀਜ਼ ਪਹਿਲਾਂ ਹੀ ਮਹਿੰਗੀ ਸੀ, ਉਸ ਦੇ ਉੱਪਰੋਂ ਹੋਰ ਪੈਸਾ ਲੱਗਦਾ ਪਿਆ ਹੈ। ਇਸ ਕਰਕੇ ਬਿਲਕੁਲ ਇਹ ਜਾਣਨ ਦੀ ਲੋੜ ਹੈ, ਵੇਖਣ ਦੀ ਲੋੜ ਹੈ ਕਿ ਜਿਹੜੀਆਂ ਘਟਨਾਵਾਂ ਹੁੰਦੀਆਂ ਪਈਆਂ ਨੇ, ਪਾੜ ਪੈ ਰਹੇ ਨੇ ਜਿਹੜੇ ਨਦੀਆਂ ਵਿੱਚ, ਜਾਂ ਫਿਰ ਪੰਜਾਬ ਦੀ ਪੋਲੀਟੀਕਲ ਸਿਚੁਏਸ਼ਨ ਹੋਵੇ, ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਨਸ਼ੇ ਦੀ ਗੱਲ ਹੋਵੇ, ਪੰਜਾਬ ਵਿੱਚ ਨਵੀਂ ਕੰਪਨੀਆਂ ਲਿਆਉਣ ਦੀ ਗੱਲ ਹੋਵੇ, ਗੱਲ ਹੋਣੀ ਜ਼ਰੂਰ ਚਾਹੀਦੀ ਹੈ, ਕਿਉਂਕਿ ਗੱਲ ਹੋਵੇਗੀ ਤਾਂ ਹੀ ਗੱਲਾਂ ਚੋਂ ਗੱਲ ਨਿਕਲ ਕੇ ਸਾਹਮਣੇ ਆਵੇਗੀ ਅਤੇ ਹੋ ਸਕਦਾ ਉਹਨਾਂ ਗੱਲਾਂ ਵਿੱਚੋਂ ਇੱਕ ਅੱਧਾ ਸੋਲਿਊਸ਼ਨ, ਇੱਕ ਅੱਧਾ ਹੱਲ ਵੀ ਨਿਕਲ ਆਵੇ ਕਿ ਅਸੀਂ ਲਗਾਤਾਰ ਪਾਣੀ ਦੇ ਘਟ ਰਹੇ ਪੱਧਰ ਨੂੰ ਕਿਵੇਂ ਸਹੀ ਕਰ ਸਕਦੇ ਹਾਂ, ਵੱਧ ਰਹੀ ਚਿੱਟੇ ਦੇ ਮਸਲੇ ਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ, ਗੈਂਗਸਟਰਵਾਦ ਨੂੰ ਕਿਵੇਂ ਹਟਾਇਆ ਜਾ ਸਕਦਾ ਹੈ ਅਤੇ ਨਾਲ ਦੇ ਨਾਲ ਜਿਵੇਂ ਸਰਕਾਰਾਂ ਕੰਟਰੋਲ ਕਰਦੀਆਂ ਨੇ ਲੋਕਾਂ ਨੂੰ, ਸਰਕਾਰਾਂ ਕੋਲ ਇੰਨੀ ਜ਼ਿਆਦਾ ਪਾਵਰ ਅਸੀਂ ਦੇ ਦਿੱਤੀ ਹੈ ਕਿ ਇੱਕ ਆਮ ਬੰਦੇ ਨੂੰ ਫਰੀਡਮ ਆਫ ਸਪੀਚ ਨਹੀਂ ਹੈ। ਇਹਦਾ ਚੰਗਾ ਵੱਡਾ ਉਦਾਹਰਣ ਅਰੁੰਧਤੀ ਰੋਏ, ਜਿਸ ਨੇ 2008 ਵਿੱਚ ਇੱਕ ਬਿਆਨ ਦਿੱਤਾ ਸੀਗਾ, 2010 'ਚ ਇੱਕ ਬਿਆਨ ਦਿੱਤਾ ਤੇ 14 ਸਾਲ ਬਾਅਦ ਉਸ ਦੇ ਖਿਲਾਫ ਕਾਰਵਾਈ ਹੋਈ UAPA ਦੇ ਤਹਿਤ, ਹੋ ਸਕਦਾ ਹੈ ਉਹ ਜੇਲ੍ਹ ਵਿੱਚ ਵੀ ਚਲੀ ਜਾਵੇ। ਲੋਕਾਂ ਨੂੰ ਆਪਣੀ ਗੱਲ ਰੱਖਣ ਦੀ ਆਜ਼ਾਦੀ ਨਹੀਂ ਹੈ, ਲੋਕਾਂ ਨੂੰ ਆਪਣੀ ਸੋਚ ਰੱਖਣ ਦੀ ਆਜ਼ਾਦੀ ਨਹੀਂ ਹੈ। ਜੇਕਰ ਕੋਈ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਦੇ ਖਿਲਾਫ ਕੋਈ ਬੋਲਦਾ ਹੈ, ਉਸ ਨੂੰ ਪੁਲਿਸ ਚੁੱਕ ਕੇ ਲੈ ਜਾਂਦੀ ਹੈ, ਈਡੀ ਉਸ ਤੇ ਹਮਲਾ ਕਰ, ਈਡੀ ਉਸ ਤੇ ਰੇਡ ਪਾ ਦਿੰਦੀ ਹੈ ਅਤੇ ਜਿਹੜੀ CBI ਹੁੰਦੀ ਹੈ ਇਸ ਕੋਸ਼ਿਸ਼ 'ਚ ਲੱਗ ਜਾਂਦੀ ਹੈ ਕਿ ਉਸ ਬੰਦੇ ਦੇ ਖਿਲਾਫ ਕਿਵੇਂ ਕੋਈ ਕੇਸ ਬਣਾਇਆ ਜਾਵੇ, ਸੱਚਾ ਜਾਂ ਝੂਠਾ। ਇਸ ਕਰਕੇ ਗੱਲ ਹੋਣੀ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਮੇਰੀ ਗੱਲ ਨਾਲ ਇਤਫਾਕ ਰੱਖਦੇ ਹੋ ਤਾਂ ਪੰਜਾਬ ਦੇ ਮੁੱਦਿਆਂ ਬਾਰੇ ਗੱਲ ਜ਼ਰੂਰ ਕਰੋ। ਆਪਣੇ ਯਾਰਾਂ ਦੋਸਤਾਂ ਜਦੋਂ ਬੈਠਦੇ ਹੋ, ਦੋ ਦੋ ਤਿੰਨ ਤਿੰਨ ਪੈਗ ਲਾਉਂਦੇ ਹੋ, ਤਾਂ ਗੱਲਬਾਤ ਕਰੋ ਪੰਜਾਬ ਦੀ ਕਿ ਪੰਜਾਬ ਦੇ ਜਿਹੜੇ ਹਾਲਾਤ ਅੱਜਕੱਲ੍ਹ ਬਣਦੇ ਜਾ ਰਹੇ ਨੇ, ਉਹਨਾਂ ਵਿੱਚੋਂ ਕਿਵੇਂ ਉਭਰਿਆ ਜਾ ਸਕਦਾ ਹੈ। ਪਹਿਲਾ ਪੈਗ ਲਾ ਕੇ ਪੰਜਾਬ ਦੀ ਪੋਲਿਟਿਕਸ ਦੀ ਗੱਲ ਹੁੰਦੀ ਹੈ, ਦੂਜਾ ਪੈਗ ਜਦੋਂ ਲੱਗਦਾ ਹੈ ਤਾਂ ਜਨਰਲ ਪੋਲਿਟਿਕਸ ਦੀ ਗੱਲ ਹੁੰਦੀ ਹੈ, ਪਰ ਜਦੋਂ ਤੀਜਾ ਪੈਗ ਲੱਗ ਜਾਵੇ ਤਾਂ ਗੱਲ ਇਹ ਹੋਣੀ ਚਾਹੀਦੀ ਹੈ ਕਿ ਇਹਨਾਂ ਹਾਲਾਤਾਂ ਨੂੰ ਸੁਧਾਰਿਆ ਕਿਵੇਂ ਜਾਵੇ, ਨਾ ਕਿ ਚੌਥੇ ਤੇ ਪੰਜਵੇਂ ਪੈਗ ਦੀ ਉਡੀਕ ਕਰਨੀ ਚਾਹੀਦੀ ਹੈ। ਪਾੜ ਪਿਆ ਜਲਾਲਾਬਾਦ ਦੇ ਨੇੜੇ ਇੱਕ ਨਦੀ ਦੇ ਵਿੱਚ। ਹੁਣ ਉੱਥੇ ਨੇੜਲੇ ਲੋਕਾਂ ਦਾ ਕੀ ਕਹਿਣਾ ਹੈ, ਲੋਕ ਕੀ ਮਹਿਸੂਸ ਕਰ ਰਹੇ ਨੇ, ਇੱਕ ਵਾਰ ਲੋਕਾਂ ਕੋਲੋਂ ਹੀ ਤੁਹਾਨੂੰ ਸੁਣਵਾ ਦਿੰਦੇ ਹਾਂ।
ਨਹਿਰ ਟੁੱਟੀ?
5 ਵਜੇ ਦੀ ਸਵੇਰ ਦੀ ਟੁੱਟੀ ਹੋਈ ਜੀ ਨਹਿਰ।
ਕਾਰਨ ਕੀ ਬਣਿਆ?
ਕਾਰਨ ਘਟੀਆ ਮਟੀਰੀਅਲ।
ਕਿੰਨਾ ਚਿਰ ਬਣਿਆ ਪਹਿਲੇ?
ਤਕਰੀਬਨ ਇਹਨੂੰ ਆਹ ਜਿਹੜੀ ਨਵੀਂ ਨਹਿਰ ਬਣੀ ਤਾਂ ਮਹੀਨਾ ਕੁ ਹੋ ਗਿਆ ਜੀ।
ਫਾਈਨਲ ਹੋ ਗਈ ਮਹੀਨਾ।
ਸਵੇਰੇ 5 ਵਜੇ ਦੀ ਨਹਿਰ ਟੁੱਟੀ ਹੋਈ ਆ। ਇਸ ਬਾਰੇ ਮਹਿਕਮੇ ਨੂੰ ਅਸੀਂ ਐਸਈ ਸਾਹਿਬ ਨੂੰ, ਸ਼ੇਰ ਸਿੰਘ ਨੂੰ ਜੀ ਨੂੰ ਕਾਲ ਕਰਕੇ ਇਨਫੋਰਮੇਸ਼ਨ ਦੇ ਦਿੱਤੀ ਸੀ। ਉਸ ਤੋਂ ਬਾਅਦ ਸਾਨੂੰ ਐਕਸ਼ਨ ਵਿਨੋਦ ਜੀ ਦਾ ਫੋਨ ਆਇਆ ਹੈ ਕਿ ਅਸੀਂ ਅੱਜ ਆਪਦੀ ਮਟੀਰੀਅਲ ਆ ਰਹੇ ਹਾਂ, ਤੇ ਇੱਥੋਂ ਦੇ ਕੰਪਨੀ ਦੇ ਮਟੀਰੀਅਲ ਜਿਹੜੇ ਕੁਝ ਬੰਦੇ ਸੀ, ਉਹ ਕਹਿੰਦੇ ਸਾਡੀ ਉੱਪਰ ਹਾਂ ਤੱਕ ਪਹੁੰਚ ਆ। ਅਸੀਂ ਪਹਿਲਾਂ ਵੀ ਇਸ ਬਾਰੇ ਇਨਫੋਰਮੇਸ਼ਨ ਦਿੱਤੀ ਸੀ ਕਿ ਤੁਹਾਡਾ ਜਿਹੜਾ ਮੋਗਾ ਹੈ ਬਹੁਤ ਘਟੀਆ ਮਟੀਰੀਅਲ ਲੱਗ ਰਿਹਾ ਹੈ। ਉਹਦੀ ਉਦਾਹਰਨ ਇੱਕ ਹੈ, ਜਿਹੜਾ ਅਸੀਂ ਸਾਡਾ ਪਹਿਲਾ ਮੋਗਾ ਜਿਹੜਾ ਚੱਲ ਰਿਹਾ ਸੀ, ਉਹਨੂੰ ਅਜੇ ਵੀ ਖਾਰ ਪੈਣਾ, ਅਜੇ ਵੀ ਉਹਨੂੰ ਰੋੜ ਨਹੀਂ ਪਿਆ, ਜਦ ਕਿ ਜੋ ਪੁਰਾਣਾ ਮੋਗਾ ਹੈ ਉਹ ਢਹਿ ਢੇਰੀ ਹੋ ਚੁੱਕਿਆ ਹੈ, ਖਤਮ ਹੀ ਹੋ ਚੁੱਕਿਆ ਮੋਗਾ।
ਇਹ ਕਾਰਨ ਕੀ ਬਣਿਆ ਅੱਜ ਨਹਿਰ ਪਹਿਲੇ ਪਾਣੀ ਦੇ ਬਹਾਵ ਨਾਲ ਟੁੱਟ ਗਈ?
ਮੇਨ ਵੱਡੀ ਗੱਲ ਤਾਂ ਇਹ ਹੈ ਘਟੀਆ ਮਟੀਰੀਅਲ ਹੋਣਾ।
ਭਾਵੇਂ ਜਿੰਨਾ ਜੇ ਪ੍ਰੈਸ਼ਰ ਪਿਆ, ਜੇ ਮਹਿਕਮਾ ਕਹਿ ਰਿਹਾ ਕਿ ਜੇ ਪ੍ਰੈਸ਼ਰ ਪੈ ਕੇ ਇੱਥੋਂ ਟੁੱਟ ਰਿਹਾ ਆ, ਉਹਦਾ ਕਾਰਨ ਫਿਰ ਪੁਰਾਣਾ ਮੋਗਾ ਕਿਵੇਂ ਬਚਿਆ ਰਹਿ ਗਿਆ? ਸਵਾਲੀਆ ਨਿਸ਼ਾਨ ਆ।
ਅਜੇ ਅੱਧਾ ਵੀ ਨਹੀਂ ਪਾਣੀ ਛੱਡਿਆ।
ਜੇਕਰ ਪ੍ਰੈਸ਼ਰ ਸੀ ਤਾਂ ਪੁਰਾਣਾ ਮੋਗਾ ਜਿਹੜਾ ਪਿਛਲੋਂ ਫੁੱਲ ਪ੍ਰੈਸ਼ਰ ਪੈ ਕੇ ਉਹ ਮੋਗਾ ਅਜੇ ਵੀ ਉਹ ਪਾਣੀ ਦੀ ਮਾਰ ਝੱਲ ਰਿਹਾ ਹੈ, ਕਿਵੇਂ ਚੱਲੂਗਾ?
ਇੱਕ ਮਿੰਟ ਜਗ੍ਹਾ ਦੇਣਾ। ਜੈ ਸਾਹਿਬ, ਇਹ ਨਹਿਰ
ਜੇਈ ਸਾਹਿਬ ਹੀ ਨੇ ਆ ਰਹੇ ਆ, ਦੇਣਗੇ ਬਾਈਟ। ਜੇਈ ਸਾਹਿਬ ਇਹ ਨੇ ਨਹਿਰ ਦੇ।
ਤੁਹਾਡੇ ਤੁਸੀਂ ਜੈ ਨਹੀਂ,
ਨਹੀਂ ਜੀ ਸਾਹਿਬ, ਇਹ ਨਹੀਂ, ਨਹੀਂ ਨਹੀਂ, ਆ ਮੈਨੂੰ ਸਾਡੀ ਗੱਲ ਹੁੰਦੀ ਹੈ, ਗੱਲ ਹੁੰਦੀ ਰਹੀ ਆ ਇਹਨਾਂ ਨਾਲ, ਉਹਨੇ ਮੁੱਕਰ ਰਹੇ ਸੀ।
ਉਹ ਨਹਿਰ ਦੇ ਜੇਈ ਸਾਹਿਬ ਆ ਨੇ। ਉਹ ਨਹੀਂ ਹੈਗੇ ਯਾਰ।
ਤੁਹਾਡੇ ਜਈ ਕੌਣ ਹੈ?
ਜੇਈ ਸਾਹਿਬ ਆ ਰਹੇ ਨਹਿਰ ਦੇ।
ਚਲੋ ਆਪਾਂ ਇਹਨਾਂ ਦਾ ਵੀ ਕਰ ਲੈਣਾ। ਜੈ ਸਾਹਿਬ, ਇਹ ਨਹਿਰ ਕਦੋਂ ਬਣੀ ਹੈ ਤੇ ਕਿੰਨੀ ਦੀ ਲਾਗਤ ਦੇ ਨਾਲ ਬਣੀ ਸੀਗੀ?
ਨਹਿਰ ਇਹ ਲਗਭਗ ਆਪਣੀ 30 ਮਾਰਚ ਦੇ ਆਸ-ਪਾਸ ਦਾ ਕੰਮ ਕੰਪਲੀਟ ਹੋਇਆ ਜੀ। ਠੀਕ ਹੈ ਜੀ। 30 ਮਾਰਚ ਤੋਂ ਬਾਅਦ ਇਹ ਹੁਣ ਪਿੱਛੇ ਕੋਈ ਨਹਿਰ ਟੁੱਟੀ ਹੈ, ਜਿਹਦੀ ਕਰ ਸੂਚਨਾ ਜਿਹੜੀ ਹੈ ਮਿਲਣ ਤੋਂ ਬਾਅਦ ਪਾਣੀ ਬੰਦ ਕੀਤਾ ਗਿਆ, ਇੱਥੇ ਗੇਟ ਬੰਦ ਕਰ ਲਏ ਗਏ ਤੇ ਨਹਿਰ ਓਵਰਫਲੋ ਹੋ ਕੇ ਉਹਦੇ ਕਰਕੇ ਟੁੱਟ ਗਈ ਹੈ।
ਇਹ ਕਿੰਨੇ ਦਿਨ ਹੋ ਗਏ ਪਾਣੀ ਛੱਡੇ ਨਹਿਰ ਦੇ ਵਿੱਚ, ਨਵੀਂ ਬਣੀ ਨਹਿਰ 'ਚ?
ਕਿਉਂਕਿ ਇਹ ਪਾਣੀ ਆਪਾਂ ਜਿਹੜਾ ਹੈਗਾ ਹੁਣ ਹੌਲੀ ਹੌਲੀ ਕਰਕੇ ਵਧਾ ਰਹੇ ਸੀਗੇ। ਲਗਭਗ ਹਫਤਾ 10 ਦਿਨ ਹੋ ਗਏ ਆਪਾਂ ਨੂੰ, ਹਫਤਾ ਹੋ ਗਿਆ ਪਾਣੀ ਛੱਡਦੇ ਨੂੰ ਥੋੜਾ ਥੋੜਾ ਕਰਕੇ। ਪਰ ਪਿੱਛੇ ਨਹਿਰ ਟੁੱਟ ਗਈ, ਜਿਹਦੇ ਕਰਕੇ ਗੇਟ ਸਿੱਟ ਲਏ ਤੇ ਉੱਥੋਂ ਬੰਦ ਕਰੇ ਬਾਅਦ ਜਿਹੜਾ ਪਾਣੀ ਸੀ ਉਹ ਆਣਾ ਹੀ ਆਣਾ ਸੀਗਾ, ਕਿਉਂਕਿ ਪਿੱਛੇ ਡਿਮਾਂਡ ਜ਼ਿਆਦਾ ਪਾਣੀ ਦੀ, ਆਪਾਂ ਪਾਣੀ ਛੱਡ ਰਹੇ ਸੀ। ਜਦੋਂ ਇੱਥੇ ਗੇਟ ਬੰਦ ਹੋਏ, ਨਹਿਰ ਓਵਰਫਲੋ ਹੋ ਗਈ ਤੇ ਮੋਗੇ ਰਾਹੀਂ ਲੀਕ ਕਰਕੇ ਜਿਹੜਾ ਹੈ ਪਾਣੀ ਟੁੱਟ ਗਿਆ।
ਕਰੋੜਾਂ ਦੀ ਲਾਗਤ ਨਾਲ ਬਣੀ ਨਹਿਰ ਸਿਰਫ ਇੱਕ ਹਫ਼ਤਾ ਵੀ ਨਹੀਂ ਚੱਲ ਸਕੀ, ਕੀ ਕਾਰਨ ਕੀ ਬਣਿਆ?
ਕਾਰਨ ਜੀ ਇਹ ਜਦੋਂ ਨਹਿਰ ਕਿੱਥੇ ਵੀ ਅਚਾਨਕ ਟੁੱਟਦੀ ਹੈ ਤਾਂ ਪਾਣੀ ਨੂੰ ਕੰਟਰੋਲ ਹੋਣ 'ਚ ਟਾਈਮ ਲੱਗਦਾ। ਜਿਵੇਂ ਇਹਨਾਂ ਇੱਥੇ ਗੇਟ ਟੁੱਟੇ, ਆਪਾਂ ਸਾਰੇ ਪਿੱਛੋਂ ਹੈੱਡ ਤੋਂ ਵੀ ਪਾਣੀ ਬੰਦ ਕਰਤਾ, ਇੱਥੋਂ ਹੀ ਪਾਣੀ।
ਨਹੀਂ, ਕਾਰਨ ਕੀ? ਮਟੀਰੀਅਲ ਲੋਕੀ ਕਹਿ ਰਹੇ ਨੇ ਹਲਕਾ ਲੋਕਾਂ, ਮਟੀਰੀਅਲ ਸੀਮੈਂਟ ਹਲਕਾ ਵਰਤਿਆ ਗਿਆ।
ਨਹੀਂ ਜੀ, ਮਿੱਟੀ ਤਾਂ ਤੁਹਾਡੇ ਸਾਹਮਣੇ ਆ, ਬੈਂਕ ਵੇਖੋ ਜੀ ਕਿੰਨਾ ਆ ਵੇਖੋ ਜੀ, ਸੀਮੈਂਟ 'ਚ ਕੋਈ ਖਰਾਬੀ ਨਹੀਂ ਆ। ਤੁਸੀਂ ਵੇਖੋ ਮਿੱਟੀ ਵੀ ਆ ਵੇਖੋ ਜੀ,
ਸੀਮੈਂਟ ਦੀ ਖਰਾਬੀ ਹੈ ਜੀ, ਹੈਗੀ ਹੈ ਖਰਾਬੀ, ਹੈਗੀ ਹੈ,
ਮਿੱਟੀ ਤਾਜ਼ੀ ਪੱਟ ਕੇ ਲਾਈ
ਕਾਰਨ ਕੀ?
ਹੈਗੀ ਹੈ ਸਰ ਖਰਾਬੀ।
ਸੀਮੈਂਟ।
ਐਡੀ
ਨਹੀਂ ਨਹੀਂ, ਮੈਂ ਉਹਦਾ ਉਹਦਾ ਉਹਦਾ
ਪੁਰਾਣਾ ਜਿਹੜਾ
ਜਲਦੀ ਕਾਰਨ ਕੀ ਹੈ ਟੁੱਟ ਗਈ ਨਹਿਰ?
ਉਹਦਾ ਉਹਦਾ
ਇਹਦਾ ਕਾਰਨ ਤਾਂ ਦੇਖੋ ਜੀ ਉਹਨੇ ਕਹਿ ਰਹੇ ਆ ਸੀਮੈਂਟ, ਸਾਡੇ ਵੱਲੋਂ ਤਾਂ ਕੋਈ ਵੀ ਕਾਰਨ ਨਹੀਂ ਹੈ।
ਉਹਦਾ ਉਦਾਹਰਨ ਉਹਦੀ ਉਹਦੀ
ਇੱਕ ਥਾਂ ਤੋਂ ਨੁਕਸਾਨ ਹੋਇਆ, ਦੂਜੇ ਦੀ ਵੀ ਤਿਆਰੀ ਹੈ।
ਆਹ ਪਾਣੀ ਨਿਸ਼ਾਨ ਨਹੀਂ ਜੀ, ਆਹ ਪਾਣੀ ਦਾ ਨਿਸ਼ਾਨ
ਉਧਰ ਬੰਦੇ ਖੜੇ, ਉੱਥੇ ਤਿਆਰੀ ਆ।
ਨਹੀਂ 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 ਸਰ,
ਵੇਖ ਲਓ ਤੁਸੀਂ, ਨਹਿਰ ਓਵਰਫਲੋ ਹੋਈ ਹੈ, ਜਿਹਦੇ ਕਰਕੇ ਮੋਗੇ ਚੋਂ ਲੀਕ ਕਰ ਗਿਆ ਪਾਣੀ, ਓਵਰਫਲੋ ਹੋਈ
ਓਵਰਫਲੋ ਕਿੱਥੇ ਹੋਈ ਨਹਿਰ?
ਉਹਦੀ ਉਦਾਹਰਨ ਇੱਕ ਪੁਰਾਣਾ ਪੁਰਾਣਾ ਮੋਗਾ ਪਿਆ ਆ ਉਤਰਾ ਹੀ ਜੀ, ਪੁਰਾਣਾ ਮੋਗਾ ਪਿਆ ਹੈ।
ਹੈ ਜੀ। ਆਹ ਇਹਦਾ ਇੱਕ ਮਿੰਟ, ਇੱਕ ਮਿੰਟ, ਜਾਂ ਤਾਂ ਫਿਰ ਇਹਨਾਂ ਨਾਲ ਗੱਲ ਕਰ ਲਓ।
ਨਹੀਂ ਕਰੋ, ਦੱਸੋ ਦੱਸੋ ਜੀ, ਦੱਸੋ।
ਫਿਰ ਵੀ ਲੋਕਾਂ ਦਾ ਕਹਿਣਾ ਕਿ ਮਟੀਰੀਅਲ ਬੇਹੱਦ ਹਲਕਾ ਵਰਤਿਆ ਗਿਆ ਜਿਸ ਦੇ ਵਿੱਚ।
ਲੋਕ ਜੀ ਵੇਖੋ, ਲੋਕਾਂ ਦੇ ਕਹਿਣ ਤੇ ਆਪਾਂ ਕਿਵੇਂ ਇਹ ਗੱਲ ਕਨਫਰਮ ਕਰ ਸਕਦੇ ਹਾਂ? ਠੀਕ ਹੈ ਜੀ, ਅਸੀਂ ਆਦੇ ਵੱਲੋਂ ਸਾਰਾ ਵਧੀਆ ਕੰਮ ਕਰਿਆ। ਆਹ ਨਿਸ਼ਾਨ ਦੇਖੋ ਪਾਣੀ ਦਾ, ਪਾਣੀ ਦਾ ਨਿਸ਼ਾਨ ਦੱਸ ਰਿਹਾ ਵੀ ਨਹਿਰ ਓਵਰਫਲੋ ਹੋਈ ਹੈ। ਉਹਦਾ ਕਾਰਨ ਇਹ ਹੈ ਵੀ ਪਿੱਛੇ ਨਹਿਰ ਟੁੱਟੀ, ਜਦੋਂ ਆਪਾਂ ਪਾਣੀ ਹੈੱਡ ਤੋਂ ਬੰਦ ਕਰਤਾ, ਇੱਥੋਂ ਜਦੋਂ ਗੇਟ ਸਿੱਟੇ, ਇਹਦਾ ਕਰਕੇ ਪਾਣੀ ਇੱਥੇ ਵੱਧ ਗਿਆ। ਇੱਕੇ ਵਾਰੀ ਜਦੋਂ ਵੀ ਆਪਾਂ ਕਿਸੇ ਵਗਦੇ ਪਾਣੀ ਨੂੰ ਰੋਕ ਲਾਉਂਦੇ ਆ
ਆ ਤੇੜਾ ਆ ਗਈਆਂ, ਹੁਣੇ ਦਿਖਾ ਦਿਓ।
ਨਿਸ਼ਾਨ ਤਾਂ।
ਤਾਂ ਉਹਦੇ ਕਰਕੇ ਕੀ ਹੁੰਦਾ, ਐਫਐਸਐਲ ਤੋਂ ਪਾਣੀ
ਇੱਥੇ ਵੀ ਆਏ ਪਏ ਆ।
ਇਹ ਕਿੰਨੇ ਕਿਲੋਮੀਟਰ ਲੰਬੀ ਬਣੀ ਨਹਿਰ ਇਹ ਵਾਲੀ?
ਵੱਧ ਜਾਂਦਾ। ਇਹ 15 ਕਿਲੋਮੀਟਰ ਲੰਬੀ ਹੈ, 45 ਬੁਰਜੀ ਦੀ ਨਹਿਰ ਹੈ।
ਇਹ ਨਹਿਰ ਟੁੱਟੀ ਜੀ, ਹਲੇ 5-6 ਦਿਨ ਹੋ ਗਏ ਪਾਣੀ ਛੱਡੇ ਨੂੰ ਜੀ। ਕਰੋੜਾਂ ਰੁਪਈਆ ਲੱਗ ਗਿਆ ਨਹਿਰ ਦੇ ਉੱਤੇ। ਤੇ ਮੰਨ ਲਓ ਇਹ ਕਿੱਦਾਂ ਵੀ 25 ਸਾਲ ਕੱਢੇਗੀ ਜੀ, ਅੱਜ ਹਫ਼ਤੇ ਦੇ ਵਿੱਚ ਹੀ ਟੁੱਟ ਗਈ, ਪਾਣੀ ਹਲੇ ਅੱਧਾ ਵੀ ਨਹੀਂ ਛੱਡਿਆ। ਦੂਸਰੀ ਸਾਈਡ ਤੋਂ ਕਾਰਨ ਇਹ ਹੈ ਕਿ ਮਟੀਰੀਅਲ ਮਾੜਾ ਲੱਗਾ ਜੀ, ਬਹੁਤ ਮਾੜਾ ਮਟੀਰੀਅਲ ਆ।
ਕਾਰਨ
ਪੁਰਾਣਾ ਮੋਗਾ ਕਾਮਯਾਬ ਆ, ਜਿਹੜੇ ਨਵੇਂ ਬਣਾਏ ਉਹ ਸਭ ਟੁੱਟੀ ਜਾਂਦੇ ਆ। ਉਧਰੋਂ ਹੈਡ ਲਾਗੋ ਵੇਖੋ ਵੀ ਪਿੰਡ ਦੀ ਬਾਬਾ ਜੀਵਨ ਸਿੰਘ ਨਗਰ ਨੂੰ ਮਾਰ ਪੈਣੀ ਮੇਰੇ ਹਿਸਾਬ ਨਾਲ ਕਿ ਅੱਧਿਓਂ ਜ਼ਿਆਦਾ ਮਿੱਟੀ ਵਹਿ ਚੁੱਕੀ ਹੈ ਹੈਡ ਲਾਗੋ। ਤੁਸੀਂ ਦਿਖਾ ਵੀ ਸਕਦੇ ਹੋ ਸਾਹਮਣੇ ਉਧਰ ਬੰਦੇ ਖੜੇ ਆ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਨੂੰ ਇਹੀ ਕਰਦੇ ਕਿ ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਠੇਕੇਦਾਰ ਦੇ ਉੱਤੇ।